ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਤੁਸੀਂ ਸਾਡੇ ਚੈਨਲ ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਹਰ ਇੱਕ ਨੂੰ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਮੌਸਮ ਬਾਰੇ, ਕਿਉਂਕਿ ਮੌਸਮ ਵਿੱਚ ਫਿਰ ਤੋਂ ਜੋ ਕਿ ਬਦਲਾਅ ਹੋਣਾ ਸ਼ੁਰੂ ਹੋ ਗਿਆ। ਅਸੀਂ ਵੇਖਿਆ ਸੀ ਅੱਜ ਕਿ ਦੁਪਹਿਰ ਵੇਲੇ ਜਦੋਂ ਵੀ ਗਰਜ ਚਮਕ ਵਾਲੇ ਬੱਦਲ ਬਣੇ ਤਾਂ ਕਿਵੇਂ ਉਹਨਾਂ ਨੇ ਜੋ ਕਿ ਆਪਣਾ ਘੇਰਾ ਇੱਕਦਮ ਵਧਾ ਲਿਆ, ਕਿਉਂਕਿ ਇੱਕ ਜੋ ਕਿ ਵੈਰੀ ਬਹੁਤ ਥੋੜ੍ਹੀ ਜਿਹੀ ਜੋ ਕਿ ਵੈਸਟਰਨ ਡਿਸਟਰਬੈਂਸ ਪਹਾੜੀ ਇਲਾਕੇ ਵਿੱਚ ਪਹੁੰਚੀ ਹੋਈ ਹੈ, ਜੋ mansoon ਟਰਫ ਵੀ ਥੋੜ੍ਹੀ ਬਹੁਤੀ ਰਾਜਸਥਾਨ ਦੇ ਉੱਤੇ ਹਿੱਸਿਆਂ ਦੇ ਵਿੱਚ ਬਣੀ ਹੋਈ ਹੈ, ਜੋ ਕਿ ਚੱਕਰਵਾਤੀ ਹਵਾਵਾਂ ਦਾ ਕੇਂਦਰ ਵੀ ਗੁਜਰਾਤ ਬਣਿਆ ਹੋਇਆ ਹੈ ਅਤੇ ਪੂਰਬੀ ਹਵਾਵਾਂ, ਦੱਖਣ ਪੂਰਬੀ ਹਵਾਵਾਂ ਚੱਲ ਰਹੀਆਂ ਨੇ। ਸੋ ਉਹਨਾਂ ਤਿੰਨਾਂ ਜਣਾ ਲੋ ਵੈਸਟਰਨ ਡਿਸਟਰਬੈਂਸ ਦੇ ਅਤੇ mansoon ਦੇ ਹਵਾਵਾਂ, ਪੂਰਬੀ ਹਵਾਵਾਂ ਦੇ ਹੋਣ ਕਰਕੇ ਫਿਰ ਤੋਂ mansoon ਪੰਜਾਬ, ਹਰਿਆਣਾ, ਦਿੱਲੀ, ਯੂਪੀ, ਬਿਹਾਰ ਵਿੱਚ ਪਹਾੜੀ ਇਲਾਕਿਆਂ ਵਿੱਚ ਐਕਟਿਵ ਹੋਈ ਹੈ ਔਰ ਲਗਭਗ ਆਉਂਦੇ 2 ਜਾਂ 3 ਦਿਨ 7 ਤਰੀਕ ਤੱਕ ਐਕਟਿਵ ਰਹੇਗੀ ਅਤੇ ਉਸ ਤੋਂ ਬਾਅਦ ਵੀ ਜੋ ਕਿ mansoon ਪੰਜਾਬ ਵਿੱਚ, ਉੱਤਰ ਭਾਰਤ ਵਿੱਚ ਮੀਂਹਾਂ ਦਾ ਜੋ ਕਿ ਕਿਰਪਾ ਬਰਸਾਉਂਦੀ ਰਹੇਗੀ। ਅੱਜ ਵੀ ਕਈ ਇਲਾਕਿਆਂ ਵਿੱਚ ਜੋ ਕਿ ਸਾਮਾਨਿਆ ਤੋਂ ਭਾਰੀ ਮੀਂਹ ਦੇ ਦੇਖਣ ਚਾਂਸ ਮਿਲੇ। ਲਗਭਗ 12 ਵਜੇ ਲੈ ਕੇ ਹੁਣ ਤੱਕ ਮੀਂਹ ਪੈਂਦਾ ਰਿਹਾ। ਸੋ ਹੁਣ ਫਿਰ ਤੋਂ ਜੋ ਕਿ ਬੱਦਲ ਐਕਟਿਵ ਹੋਣਾ ਸ਼ੁਰੂ ਹੋ ਗਏ ਨੇ। ਲਗਭਗ ਸ਼ਾਮ ਤੱਕ, ਰਾਤ ਤੱਕ, ਸਵੇਰ ਤੱਕ ਹੋਰ ਜੋ ਕਿ ਚਾਂਸ ਵੱਧ ਜਾਣਗੇ। ਸੋ ਜੋ ਵੀ ਵੀਰ ਪਾਣੀ ਲਾਉਣਾ ਚਾਹੁੰਦੇ ਨੇ ਇਸ ਖੇਤਾਂ ਨੂੰ, ਉਹ ਨਾ ਲਾਉਣ, ਜਿੰਨਾ ਪਰਹੇਜ਼ ਹੋ ਸਕੇ। ਲਗਭਗ 7 ਤਰੀਕ ਤੱਕ ਰੁਕ ਜਾਣ, ਉਸ ਤੋਂ ਬਾਅਦ ਤੁਸੀਂ ਲਾ ਸਕਦੇ। ਬਾਕੀ ਪਰਮਾਤਮਾ ਦੀ ਖੇਡ ਆ, ਕਿੱਥੇ ਕਿੱਥੇ ਮੀਂਹ ਪਾਵੇ, ਇਸ ਬਾਰੇ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਸੋ ਧੰਨਵਾਦ ਵੀਡੀਓ।